ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮੂਸਾ, ਤਹਿਸੀਲ ਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਦੋ ਐਨੀਮਲ ਤੁਹਾਨੂੰ ਵਿਖਾਉਣੇ ਆ ਵਿਕਰੀ ਵਾਲੇ ਤੇ ਬਾਕੀ ਵੀਰ ਉਹਨਾਂ ਤੋਂ ਸਾਰੀ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਬੜੀ ਕਿਰਪਾ ਬਾਬੇ ਦੀਪ ਸਿੰਘ ਦੀ, ਬਹੁਤ ਕਿਰਪਾ।
ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂਜੀ।
ਤੇ ਦੇ ਦਈਏ ਵੀਰ ਜੀ ਜਾਣਕਾਰੀ।
ਵੀਰ ਜੀ, ਵੈੜ ਸੂਈ ਕੱਲ ਸਵੇਰੇ।
ਹਾਂਜੀ।
ਤੇ ਆਪਾਂ ਸਾਫ ਕਰਤੀ ਸਵੇਰੇ।
ਓਕੇ।
ਤੇ ਸਟਾਰਟਿੰਗ 14-15 ਕਿਲੋ ਬੋਲਾ।
14-15 ਕਿਲੋ ਸਟਾਰਟਿੰਗ।
ਮੈਂ ਨਹੀਂ ਆਖੀ ਜਾਂ 20 ਕਿਲੋ ਬੋਲਾ ਹੁਣ ਤੋਂ ਹੀ ਹੋ ਗਿਆ।
ਸੂਆ ਦੂਜਾ?
ਕੱਲ ਸੂਈ ਹੈ, ਦੂਜਾ ਸੂਆ।
ਹਾਂਜੀ।
ਤੇ ਵੇਖ ਲਓ ਰਾਜੀ ਪੂਰੀ ਆ।
ਮਗਰ ਮਗਰ ਵੀਰ ਜੀ?
ਮਗਰ ਵੱਛਾ ਆ ਗਿਆ ਵੀਰਾ। ਤੇ ਮਹਾ ਰਾਜੀ ਪੂਰੀ ਆ।
ਵੱਛਾ ਪੂਰੀ ਰਾਜੀ ਹੈ।
ਹੈ, ਇਹ ਨਾ ਆਖੇ ਕੋਈ ਲੱਸੀ ਮਾਰੀ ਆ।
ਚਵਾਈ ਚੁਈ ਇੱਕ ਨੰਬਰ।
ਚਵਾਈ ਆਪਾਂ ਧਾਰਾਂ ਮਾਰੀਆਂ।
ਧਾਰਾਂ ਮਾਰੀਆਂ ਫੁੱਲ ਵੀਡੀਓ ਜਿਹੜੇ ਸੱਜਣ ਨੇ।
ਤੇ ਵੀਡੀਓ ਧਾਰਾਂ ਮਾਰੀਆਂ ਤੇ ਬਹੁਤ ਚੰਗੀ ਆ।
ਹਾਂਜੀ।
ਆਪਾਂ ਮੁੱਲ ਇਹਦਾ ਜਾਇਜ਼ ਕੀਤਾ ਵੀਰ।
ਦੱਸ ਦਈਏ ਫਿਰ ਮੁੱਲ ਵੀਰ ਜੀ।
80,000 ਮੁੱਲ ਕਰਦੇ ਆ, 5000 ਛੋਟ ਕੀਤੀ ਇਹਦੀ ਸਿੱਧੀਆਂ ਹੀ।
ਹਾਂਜੀ। 75,000 ਦੇ ਵਿੱਚ।
75,000 ਦੀ ਆਪਾਂ ਦੇਣੀ ਆ ਇਹ।
Okay okay.
ਹਾਂ, 72 74 ਨਾ ਕੋਈ ਲਾਵੇ, 75 ਦੀ ਆਪਾਂ ਦੇਣੀ ਆ।
ਠੀਕ। ਇਹਦੇ ਵੀਰ ਜੀ ਦੇ ਦਈਏ।
ਆ ਵੀਰ ਜੀ ਤੀਜੇ ਸੂਏ ਸੂਣੀ, 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ।
ਇੱਧਰ ਵੇਖਿਓ, ਇਹਦੇ 20 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ।
ਆ ਚੱਡੀ ਚੱਡੀ ਪੁੱਟੀ ਇਸ ਤਰ੍ਹਾਂ, ਕੱਲੀਆਂ ਕੱਲੀਆਂ ਨਾੜਾਂ ਦੀ ਦੀਆਂ।
ਹਾਂਜੀ ਹਾਂਜੀ।
ਇੱਧਰ ਵੇਖਿਓ ਵੀਰ, ਠੰਡੀ ਧੀਰੀ ਆ ਵੀ। ਤੇ ਇਹ ਵੀ ਵੇਲਾ ਆਪਾਂ ਮੁੱਲ ਜਾਇਜ਼ ਕੀਤਾ, ਤਿਆਰ ਹੋਈ 45 50 ਦੀ ਵਿਕੂਗੀ। ਅੱਧ ਮੁੱਲ ਦੇ ਚ ਮੁੱਲ ਕਰਦਾ।
ਵਿਕ ਜਾਣੇ। ਹਾਂਜੀ ਹਾਂਜੀ।
ਭਾਣਾ ਵੱਜੀ ਆ, ਵੱਡੀ ਗਾਂ ਦਿੱਤੀ ਉਹਨਾਂ ਨੂੰ ਤੇ ਭਾਣਾ ਹੀ ਦੇ ਦੇਣੀ ਆਪਾਂ।
ਹਾਂ ਹਾਂਜੀ। ਬਿਲਕੁਲ ਬਿਲਕੁਲ।
ਤੇ ਇਹ ਆਪਾਂ 30,000 ਮੁੱਲ ਕੀਤਾ, 26 ਦੀ ਦੇਣੀ ਆ।
ਹਾਂਜੀ।
24 25 ਨਾ ਕੋਈ ਲਾਵੇ, ਦੇਣੀ 26 ਦੀ ਆਪਾਂ।
ਠੀਕ ਹੈ ਸਰ।
ਜਾਇਜ਼ ਮੁੱਲ ਵੀਰ, ਜਾਇਜ਼ ਕਿਹੜੇ ਇਧਰ ਤਿਆਰ ਹੀ ਵੈੜ 45 ਦੀ ਨਾ ਵਿਕੀ ਤਾਂ ਕੀ ਫਾਇਦਾ, ਸਾਂਭਣ ਦੀ ਗੱਲ ਆ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਆਪਾਂ ਨੂੰ ਵੱਜੀ ਤਾਂ ਦੇ ਦੇਣੀ ਆ, ਚਲੋ ਅਗਲਾ ਰੋਜ਼ ਜਾ ਕੇ 2-4 ਹਜ਼ਾਰ ਕਮਾਵੇ। ਹੈਂ ਜੀ ਆਇਆਂ ਨੂੰ ਵੀਰ ਜੀ।
ਬਿਲਕੁਲ ਪੱਕੀ ਗੱਲ ਹੈ ਵੀ ਜੀ।